ਪਿਆਰੇ ਦੋਸਤੋ, ਅੱਜ ਕੱਲ੍ਹ ਗਲ ਕਰਦਿਆਂ ਅਸੀਂ ਆਮ ਹੀ ਸ਼ਬਦ ਵਰਤ ਲੈਂਦੇ ਆਂ ਕਿ ਜੇ ਕੋਈ ਇੱਕ ਕਦਮ ਪਿੱਛੇ ਹਟੇ ਤੇ ਮੈਂ ਤਿੰਨ ਕਦਮ ਪਿੱਛੇ ਹਟ ਜਾਨਾ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ। ਰੋਟੀ ਤੇ ਆਪਣੀ ਖਾਣੀ ਆ ਤੇ ਪਰਵਾਹ ਕਿਸੇ ਦੀ ਕੀ ਗੱਲ ਨੂੰ ਕਰਨੀ ਆ, ਕੀ ਕਰਨ ਨੂੰ ਕਰਨੀ ਆ, ਇਹ ਗੱਲ ਅਸੀਂ ਆਮ ਹੀ ਕਰ ਦਿੰਦੇ ਆਂ। ਪਰ ਪਿਆਰੇ ਦੋਸਤੋ, ਪੁਰਾਣੇ ਜਿਹੜੇ ਬਜ਼ੁਰਗ ਸੀਗੇ, ਉਹ ਇਹ ਗੱਲ ਨਹੀਂ ਸੀ ਕਰਦੇ ਹੁੰਦੇ। ਪੁਰਾਣੇ ਬਜ਼ੁਰਗਾਂ ਦਾ ਪਿਆਰ ਵੀ ਸਾਡੇ ਨਾਲੋਂ ਇੱਕ ਦੂਜੇ ਨਾਲ ਜ਼ਿਆਦਾ ਸੀਗਾ, ਆਂਢ ਗੁਆਂਢ ਮਿਲਣ ਵਰਤਣ ਵੀ ਜ਼ਿਆਦਾ ਸੀਗਾ ਤੇ ਉਹਨਾਂ ਦੇ ਵਿੱਚ ਰੁੱਸਣਾ ਮਨਾਉਣਾ ਵੀ ਜਿਹੜਾ ਉਹ ਵੀ ਚੱਲਦਾ ਸੀ। ਜੇ ਕਿਤੇ ਕੋਈ ਛੋਟੀ ਮੋਟੀ ਗੱਲ ਆਪੋ ਵਿੱਚ ਦੀ ਹੋ ਜਾਂਦੀ ਸੀਗੀ ਤੇ ਉਹ ਆਪੇ ਹੀ ਇਸ ਚੀਜ਼ ਦਾ ਐਨਾਲਿਸਿਸ ਕਰ ਲੈਂਦੇ ਸੀਗੇ ਕਿ ਕਸੂਰ ਕਿਹਦਾ ਹੈ। ਜਿਹੜਾ ਕਸੂਰਵਾਰ ਹੁੰਦਾ ਸੀਗਾ, ਮਹਿਸੂਸ ਕਰਦਾ ਸੀ ਕਿ ਮੈਂ ਕਸੂਰਵਾਰ ਹਾਂ ਤੇ ਮੈਨੂੰ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ, ਤੇ ਉਹ ਦੂਜੇ ਨੂੰ ਜਾ ਕੇ ਤੇ ਉਹ ਮਨਾ ਲੈਂਦਾ ਸੀਗਾ, ਮੰਨ ਲੈਂਦਾ ਸੀ ਕਿ ਹਾਂ ਠੀਕ ਆ, ਮੇਰੇ ਕੋਲ ਇਹ ਗੱਲ ਮੈਂ ਕਹਿ ਤੀ ਜਾਂ ਇਦਾਂ ਕਰ ਲਈ ਹੋ ਗਈ, ਤੇ ਚਲੋ ਗੱਲ ਨੂੰ ਨਿਬੇੜ ਕੇ ਤੇ ਅੱਗਿਓਂ ਸਾਂਝ ਜਿਹੜੀ ਉਹ ਫਿਰ ਨਵੇਂ ਸਿਰੇ ਤੋਂ ਤੁਰ ਪੈਂਦੀ ਸੀਗੀ। ਪਰ ਸਾਡੇ 'ਚ ਇੰਨਾ ਮਾਦਾ ਨਹੀਂ ਹੈਗਾ। ਅਸੀਂ ਜੋ ਇੱਕ ਵਾਰੀ ਹਟਦੇ ਹਾਂ ਤੇ ਫਿਰ ਪਤਾ ਨਹੀਂ ਲੰਮਾ ਸਮਾਂ ਸ਼ਾਇਦ ਹਟੇ ਹੀ ਰਹਿੰਦੇ ਹਾਂ, ਕਿਉਂਕਿ ਇੰਨਾ ਮਾਦਾ ਜਿਹੜਾ ਉਹ ਸਾਡੇ ਵਿੱਚ ਹੈ ਨਹੀਂ। ਇੱਕ ਮੈਂ ਇਹੋ ਜਿਹੀ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਜਿਹੜੀ ਇਸ ਗੱਲ ਨੂੰ ਸਾਬਤ ਕਰੇਗੀ। ਪਿਆਰੇ ਦੋਸਤੋ, ਛੋਟੇ ਛੋਟੇ ਅਸੀਂ ਹੁੰਦੇ ਸਾਂ ਤੇ ਸਾਡੇ ਗੁਆਂਢ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀਗਾ, ਅੱਜ ਵੀ ਉਹ ਪਰਿਵਾਰ ਰਹਿੰਦਾ, ਤੇ ਸਾਡਾ ਉਹਨਾਂ ਦੇ ਪਰਿਵਾਰ ਦੇ ਨਾਲ ਬੜਾ ਪਿਆਰ ਸੀਗਾ, ਬੜੀ ਮਿਲਤ ਵਰਤ ਸੀਗੀ। ਇੱਧਰ ਉੱਧਰ ਜਾਣਾ, ਇੱਕ ਦੂਜੇ ਦੀ ਚੀਜ਼ ਮੰਗ ਕੇ ਲਿਆਉਣੀ ਤੇ ਇੱਕ ਦੂਜੇ ਨਾਲ ਦੁੱਖ ਸੁੱਖ ਦੀ ਘੜੀ 'ਚ ਖਲੋਣਾ, ਬੜਾ ਪਿਆਰ ਸੀਗਾ, ਪੀੜ੍ਹੀਆਂ ਦਾ ਲੰਮੇ ਸਮੇਂ ਤੋਂ ਪਿਆਰ ਸੀ। ਤੇ ਇੱਕ ਦਿਨ ਇਹੋ ਜਿਹਾ ਆਇਆ ਕਿ ਕੋਈ ਗਲਤਫਹਿਮੀ ਪੈ ਗਈ, ਸਾਡੇ ਪਰਿਵਾਰ ਨੂੰ ਕੋਈ ਗਲਤਫਹਿਮੀ ਪੈ ਗਈ ਉਹਨਾਂ ਦੇ ਪ੍ਰਤੀ। ਹੁਣ ਮੈਨੂੰ ਕਲੀਅਰ ਗੱਲ ਯਾਦ ਨਹੀਂ ਕਿਉਂਕਿ ਮੈਂ ਬਹੁਤ ਛੋਟਾ ਸੀਗਾ ਕਿ ਉਹ ਗਲਤਫਹਿਮੀ ਕੀ ਸੀਗੀ, ਇਹ ਮੈਨੂੰ ਪਤਾ ਨਹੀਂ, ਪਰ ਇੰਨਾ ਮੈਨੂੰ ਪਤਾ ਹੈ ਕਿ ਕੋਈ ਗਲਤਫਹਿਮੀ ਪੈ ਗਈ ਸੀਗੀ, ਜਿਸ ਕਰਕੇ ਸਾਡਾ ਜਿਹੜਾ ਪਰਿਵਾਰ ਆ ਉਹਨਾਂ ਦੇ ਪਰਿਵਾਰ ਨਾਲੋਂ ਉਹਨੂੰ ਬੋਲਣੋਂ ਹਟ ਗਿਆ। ਤੇ ਥੋੜ੍ਹਾ ਜਿਹਾ ਸਮਾਂ ਲੰਘਿਆ ਤੇ ਮਤਲਬ ਨਾ ਉਹ ਸਾਡੇ ਨਾਲ ਕੂਏ, ਨਾ ਅਸੀਂ ਉਹਨਾਂ ਨਾਲ ਕੂਏ, ਇਸੇ ਤਰ੍ਹਾਂ ਸਮਾਂ ਜਿਹੜਾ ਲੰਘਦਾ ਗਿਆ। ਤੇ ਛੁੱਟੀਆਂ ਦੇ ਦਿਨ ਸੀਗੇ, ਸਕੂਲੇ ਛੁੱਟੀਆਂ ਸੀ ਤੇ ਅਸੀਂ ਵੀ ਘਰੇ ਹੀ ਸਾਂ। ਤੇ ਉਹਨਾਂ ਦੇ ਘਰ ਕੋਈ ਜਿਹੜਾ ਉਹ ਪ੍ਰੋਗਰਾਮ ਸੀਗਾ, ਕੋਈ ਅਖੰਡ ਪਾਠ ਉਹਨਾਂ ਨੇ ਕਰਵਾਇਆ ਸੀਗਾ ਜਾਂ ਕੋਈ ਹੋਰ ਕੋਈ ਪ੍ਰੋਗਰਾਮ ਸੀਗਾ, ਅਖੰਡ ਪਾਠ ਸਾਹਿਬ ਦਾ ਭੋਗ ਜਿਹੜਾ ਉਹਨਾਂ ਦੇ ਘਰ ਪਿਆ ਤੇ ਉਹਨਾਂ ਨੇ ਸੱਦਾ ਭੇਜਿਆ, ਕਿਉਂਕਿ ਆਪਾਂ ਇੱਕ ਦੂਜੇ ਦੇ ਘਰ ਸੱਦਾ ਭੇਜਦੇ ਹਾਂ, ਪਿੰਡਾਂ ਦਾ ਕਲਚਰ ਹੈ। ਤਾਂ ਉਹਨਾਂ ਨੇ ਵੀ ਸੱਦਾ ਭੇਜਿਆ ਤੇ ਕਿਉਂਕਿ ਸਾਡਾ ਬੜਾ ਪਿਆਰ ਸੀਗਾ ਪਹਿਲੋਂ, ਮਿਲਤ ਵਰਤ ਬਹੁਤ ਜ਼ਿਆਦਾ ਸੀਗੀ ਤੇ ਅਸੀਂ ਬੱਚੇ ਸਾਂ, ਸਾਡਾ ਤੇ ਮਨ ਕਰੇ ਵੀ ਚੱਲੀਏ, ਤੇ ਪਰ ਜਿਹੜੇ ਵੱਡੇ ਸੀ ਘਰ ਦੇ, ਉਹਨਾਂ ਨੇ ਡਾਂਟਿਆ ਵੀ ਨਹੀਂ, ਉੱਧਰ ਨਹੀਂ ਜਾਣਾ ਸਾਡਾ, ਤੁਸੀਂ ਬੈਠੋ ਅਰਮਾਨ ਨਾਲ ਆਪਣੇ ਘਰ। ਤੇ ਘਰ ਬੈਠ ਗਏ। ਤੇ ਚਲੋ ਉਹਨਾਂ ਦੇ ਘਰ ਸਪੀਕਰ ਲੱਗਾ ਰਿਹਾ, ਆਵਾਜ਼ ਸਾਡੇ ਘਰ ਆਉਂਦੀ ਰਹੀ ਤੇ ਅਸੀਂ ਉਹਨਾਂ ਦੇ ਘਰ ਗਏ ਨਹੀਂ। ਤੇ ਜਦੋਂ ਪ੍ਰੋਗਰਾਮ ਦੀ ਸਮਾਪਤੀ ਹੋਈ ਤੇ ਅਸੀਂ ਆਪਣੇ ਘਰ ਬੈਠੇ ਸਾਂ ਤੇ ਦੇਖਿਆ ਕਿ ਉਹਨਾਂ ਦੇ ਘਰ ਉਹਨਾਂ ਦੀ ਮਾਤਾ ਸੀ ਇੱਕ, ਮਾਤਾ ਗੁਰਮੇਜ ਕੌਰ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਕੀਤਾ ਹੈ ਕਿ ਉਹ ਬੜੇ ਸਿਆਣੇ ਸੀਗੇ। ਹੁਣ ਤੇ ਉਹਨਾਂ ਨੂੰ ਪੂਰੇ ਹੋਣ ਨੂੰ ਮੇਰੇ ਖਿਆਲ 22-23 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ। ਉਹਨਾਂ ਦੀ ਉਮਰ ਉਦੋਂ ਲਗਭਗ 70 ਸਾਲ ਦੇ ਆਸ-ਪਾਸ ਹੋਊਗੀ। ਖੂੰਡੀ ਨਾਲ ਉਹ ਤੁਰਦੇ ਸੀਗੇ, ਬਹੁਤ ਬਜ਼ੁਰਗ ਸਰੀਰ ਸੀ ਉਹਨਾਂ ਦਾ।
ਤੇ اسیں کی ویکھیا کہ اوہ اک لاگی نوں نال لے کے تے گھر نوں ساڈے نوں ترے آؤندے آ، اور اوہ لاگی نے ہتھ چ دو بالٹیاں پھڑیاں تے اک اوہناں نے جیہڑا بھانڈا اے اوہ سر تے چکیا ہویا تے اوہ ساڈے گھر آ کے تے اوہ ویہڑے چ کھلو گئے۔ کسے نال اوہ کوئے نہیں، کسے نوں اوہناں نے ایہہ نہیں کہیا وی تسیں آئے نہیں، کوئی گل نہیں ہوئی۔ اوہناں نے گھر ویہڑے دے وچ لیا کے تے اوہ سامان جیہڑا سیگا، بالٹیاں سبزی والیاں تے جیہڑا سر دے اپر چکیا ہویا سیگا، اوہ سارا سامان رکھیا تے ساڈی رسوئی دے وچ اوہ ماتا جی آپ ہی گئے۔ اوتھوں جا کے اوہناں نے ڈولے لئے دو ساڈے گھروں، تے دوواں ڈولیاں دے وچ اک ڈول دے وچ اوہناں نے سبزی پا تی، اک چ دال پا تی، ڈھکن دے کے تے اوتھے رکھ دتے۔ فیر اوہ ساڈے مطلب رسوئی چ دوبارہ گئے تے اوہناں نے اوتھوں چنگیر لئی اک، چھوٹی چھوٹی چنگیراں اودوں ہوندیاں سیگیاں، چنگیر لئی، چنگیر رکھی اوہناں نے ویہڑے دے وچ تے اوہناں نے جلیب وی نال لیاندے سیگے کافی سارے، واہوا سارے جلیب اوہناں نے اس ٹوکری چ پائے تے نال کجھ پھلکے وی جیہڑے اوہ لیاندے سیگے اوہناں نے، اوہ پھلکے وی نال اس چنگیر دے وچ رکھے، ڈھکن دتا ڈھک کے تے اوہ جیہڑے آ اوتھے ڈھک کے تے اگے تر پئے۔ تے نال ہی ساڈے تایا جی دا گھر سیگا، اس گھر وی گئے۔ اوسے طرح ہی اوہ وی جیہڑے اودوں، کیونکہ پکھے وغیرہ دا اودوں رواج ایداں دا گھٹ ہی سیگا، باہر درخت سیگے امرود دے، ساڈے ویہڑے چ وی، ساڈے تایا جی دے ویہڑے دے وچ وی دھریک سیگی اک، تے درختاں تھلے ہی اودوں بہندے ساں۔ تے درختاں تھلے ہی اوہ وی بیٹھے سیگے، ساڈے تایا جی ہوناں دے پریوار وی سارا۔ تے اودھر وی گئے تے اودھر وی اوہناں اسے طرح ہی اوہناں دے ویہڑے دے وچ جیہڑا اوہ بھانڈے، ایہہ سامان جیہڑا سیگا رکھیا تے اوہناں دی رسوئی دے وچ جا کے تے دو ڈولے اوتھوں لئے اوہناں نے، جیہڑا وی بھانڈا اوہناں نوں ملیا موقعے تے، تے اوہدے وچ اوہناں نے اک چ دال پائی، اک سبزی پائی تے اوہ رکھ دتے۔ فیر اندر اوہناں رسوئی چ جا کے اک کوئی ہور بھانڈا اوہناں نے، تھالی وغیرہ جو وی اوہناں نوں لبھا اوہناں نے لیا تے اوہدے وچ اوہناں نے پھلکے تے جلیب جیہڑے سیگے اوہ پا کے ڈھک کے تے رکھ دتے۔ تے فیر اوہناں نے سامان جیہڑا وادھا، جیہڑا تھوڑا بہت ودھ گیا، اوہ چکیا تے فیر اوہ جیہڑے اوہ واپس اپنے گھر ول نوں جیہڑے چلے گئے۔ تے کسے نے کوئی گل نہیں کیتی، کچھ نہیں ہویا، کوئی گل نہیں کیتی۔ 5-10 منٹ لئی اسے طرح سناٹا جیہا چھایا رہیا، کوئی کویا نہیں پریواراں دوواں چ ساڈیاں چوں۔ تے آخر 10-15 منٹاں بعد ساڈے ماتا جی، میرے دادی جی، اوہ وی کہندے وی کھا لو، روٹیاں ਠੰਡੀਆਂ ہون ڈئیاں۔ تے چلو جی، اٹھ کے روٹیاں پھڑ لئیاں، پا تیاں اک دوجے سارے پریوار نوں، ممی ہوناں نے ساڈے نے ورتا تیاں تے سارے کھان خون لگ پئے۔ چلو جی، روٹی کھا لئی، خوش ہو گئے، چلو کسے نے کوئی من تے نہیں رکھی۔ اور اس گھٹنا توں بعد جیہڑا ساڈا اس پریوار دے نال فیر توں خون سہن بن گیا۔ اور اس ماتا جی نوں اج جے میں دسیا میں کہ اوہناں نوں پورے ہویاں نوں وی کوئی 22-23 سال دا سماں ہو گیا۔ اور اس بزرگ ماتا دی سیانپ دے نال اج تک اسیں اس پریوار دے نال ویاہواں شادیاں تے جاندے آؤندے آں ਤੇ بڑا ਡੀਪਲੀ، ਬੜਾ ਡੂੰਘਾ ਵਰਤਦੇ آں کہ سنداں دا لین دین وی چلدا، ہور وی ہر طرح دے نال وی اک دوجے ਦੇ ਨਾਲ گل بات کردے آں، ہر گل شیئر کردے آں تے بڑا چنگا جیہڑا ساڈا ویہار اک دوجے پریوار پرتی جیہڑا ہیگا۔ اور ایہہ سارا جیہڑا اس ماتا جی دی سیانپ دی وجہ کر کے ہے۔ تے جے اوہ ماتا جی اودوں ایہہ سیانپ نہ کردے، ایہہ کم جیہڑا اوہ نہ کردے، کیونکہ اک بہت ਨਿਵੇਕਲੀ ਗੱਲ ਸੀਗੀ। ਮੈਂ ਚਲੋ ਜਿੰਨਾ ਕੁ ਉਦੋਂ ਬਚਪਨ ਦੇ ਵਿੱਚ ਛੋਟਾ ਜਿੰਨਾ ਕੁ ਮੈਂ ਸੋਚਦਾ ਸਾਂ ਕਿ ਚਲੋ ਰੁੱਸ ਗਿਆ ਕੋਈ ਤੇ ਉਹਨੂੰ ਮਨਾਉਣ ਜਾਣ ਦਾ ਤੇ ਹੈ ਸੀ, ਚੱਲਦਾ ਸੀ, ਮੈਂ ਵੇਖਿਆ ਸੀ ਉਦੋਂ ਬਚਪਨ ਦੇ ਵਿੱਚ ਵੀ। ਪਰ ਇਸ ਤਰੀਕੇ ਦੇ ਨਾਲ ਕਿ ਮਨਾਇਆ ਨਹੀਂ, ਕੋਈ ਗੱਲ ਨਹੀਂ ਕੀਤੀ, ਪਰ ਉਹਨਾਂ ਨੇ ਪ੍ਰਸ਼ਾਦਾ ਪਾਣੀ ਜਿਹੜਾ ਸੀ ਉਹ ਪੂਰੇ ਸਤਿਕਾਰ ਦੇ ਨਾਲ ਉਹ ਘਰ ਜਿਹੜਾ ਉਹ ਫੜਾਤਾ ਤੇ ਦੂਜਿਆਂ ਨੇ, ਕਿਉਂਕਿ ਉਹਨਾਂ ਨੇ ਸਤਿਕਾਰ ਨਾਲ ਫੜਾ ਕੇ ਰੱਖ ਗਏ ਤੇ ਦੂਜਿਆਂ ਨੇ, ਸਾਡੇ ਪਰਿਵਾਰ ਨੇ ਸਤਿਕਾਰ ਦੇ ਨਾਲ ਛਕ ਲਿਆ। ਇਹ ਇੱਕ ਮਤਲਬ ਨਿਵੇਕਲੀ ਜਿਹੀ ਗੱਲ ਮੈਨੂੰ ਉਦੋਂ ਉਹਨਾਂ ਦੀ ਲੱਗੀ ਸੀਗੀ। ਤੇ ਹੁਣ ਮੈਂ ਇਹ ਗੱਲ ਮਹਿਸੂਸ ਕਰਦਾ ਉਮਰ ਦੇ ਐਸ ਪੜਾਅ ਦੇ ਉੱਤੇ ਪਹੁੰਚ ਕੇ, ਜਵਾਨੀ ਦੇ ਵਿੱਚ ਆ ਕੇ, ਕਿ ਉਹਨਾਂ ਦੀ ਇੱਕ ਸਿਆਣਪ ਸੀ ਬਜ਼ੁਰਗਾਂ ਦੀ। ਉਹਨਾਂ ਨੇ ਘਰ ਦੇ ਵਿੱਚ ਸਲਾਹ ਕੀਤੀ ਹੋਊਗੀ ਕਿ ਉਹਨਾਂ ਨੂੰ ਮਨਾਈਏ। ਫਿਰ ਉਹ ਮਨਾਉਣ ਤੋਂ ਉਹਨਾਂ ਨੇ ਆਖਿਆ ਹੋਣਾ, ਨਹੀਂ, ਇਹ ਗੱਲ ਨਹੀਂ, ਮਨਾਉਣ ਨਾ ਜਾਈਏ, ਜਾਂ ਕੋਈ ਉਹਨਾਂ ਨੂੰ ਨਾ ਠੀਕ ਲੱਗਾ ਹੋਊਗਾ। ਤੇ ਉਸ ਮਾਤਾ ਜੀ ਨੇ ਬਾਅਦ ਚ ਇਹ ਟੈਕਨੀਕ ਜਿਹੜੀ ਦੱਸੀ ਹੋਏਗੀ ਕਿ ਆਪਾਂ ਇਸ ਤਰ੍ਹਾਂ ਜਿਹੜਾ ਤੁਸੀਂ ਕੋਈ ਨਾ ਜਾਓ ਤੇ ਮੈਂ ਜਾਨੀ ਔਰ ਮੈਂ ਇਸ ਤਰ੍ਹਾਂ ਕਰਕੇ ਤੇ ਜਿਹੜਾ ਉਹਨਾਂ ਦਾ ਰੋਸਾ ਆ ਉਹ ਦੂਰ ਕਰ ਦਿੰਦੀ ਆ। ਉਹਨਾਂ ਨੇ ਆਪਣਾ ਉਹ ਕੰਮ ਕੀਤਾ, ਉਹਨਾਂ ਰੋਸਾ ਦੂਰ ਕੀਤਾ ਤੇ ਅੱਜ ਉਹਨਾਂ ਨੂੰ ਸੰਸਾਰ ਤੋਂ ਗਿਆਂ ਨੂੰ, ਮਾਤਾ ਜੀ ਨੂੰ ਮੇਰੇ 22-23 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਤੇ ਅਸੀਂ ਦੋਵੇਂ ਪਰਿਵਾਰ ਜਿਹੜੇ ਆ ਇੱਕ ਦੂਜੇ ਦੇ ਨਾਲ ਵਿਆਹ ਸ਼ਾਦੀ ਤੇ ਆਉਂਦੇ ਜਾਂਦੇ ਆ ਔਰ ਬੜਾ ਚੰਗਾ ਜਿਹੜਾ ਵਰਤਦੇ ਆ। ਸੋ ਇਹ ਸੀਗੀ ਸਾਡੇ ਬਜ਼ੁਰਗਾਂ ਪੁਰਾਣਿਆਂ ਦੀ ਸੋਚ। ਤੇ ਸਾਡੀ ਜਿਹੜੀ ਸੋਚ ਆ, ਵੀਡੀਓ ਦੇ ਸ਼ੁਰੂ 'ਚ ਮੈਂ ਗੱਲ ਕੀਤੀ ਆ, ਨਿੱਕੀ ਜਿਹੀ ਗੱਲ ਹੋ ਜੇ ਤੇ ਬਸ ਅਸੀਂ ਕਹਿੰਦੇ ਆ ਜੀ ਮੈਂ ਕਿਸੇ ਨਾਲੋਂ ਘੱਟ ਨਹੀਂ ਹੈਗਾ, ਮੈਂ ਕਿਸੇ ਕੋਲੋਂ ਲੈ ਕੇ ਨਹੀਂ ਖਾਂਦਾ, ਤੇ ਜੇ ਕੋਈ ਇੱਕ ਕਦਮ ਪਿਛਾਂਹ ਹਟੇ ਤੇ ਮੈਂ ਦੋ ਕਦਮ ਹਟ ਜਾਂਦਾ, ਇਸ ਕਰਕੇ ਮੈਨੂੰ ਕੋਈ ਲੋੜ ਨਹੀਂ ਤੇ ਮੈਂ ਉਹਨੂੰ ਨਹੀਂ ਕਹਾਉਣਾ, ਮੈਂ ਉਹਦੇ ਨਾਲ ਕੋਈ ਗੱਲ ਸ਼ੇਅਰ ਨਹੀਂ ਕਰਨੀ। ਤੇ ਕਸੂਰਵਾਰ ਭਾਵੇਂ ਆਪਾਂ ਆਪ ਹੀ ਹੋਈਏ, ਫਿਰ ਵੀ ਆਪਾਂ ਜਿਹੜਾ ਉਹ ਇਸ ਗੱਲ ਨੂੰ ਨਹੀਂ ਮੰਨਦੇ ਕਿ ਮੈਂ ਕਸੂਰਵਾਰ ਹਾਂ ਤੇ ਮੈਂ ਜਾ ਕੇ ਅਗਲੇ ਕੋਲੋਂ ਕੋਈ ਆਪਣੀ ਗਲਤੀ ਮੰਨਾਂ ਜਾਂ ਗੱਲ ਕੋਈ ਕਰਾਂ ਤੇ ਉਹਦੇ ਮਨ ਮੁਟਾਵ ਜਿਹੜਾ ਉਹਦਾ ਦੂਰ ਹੋ ਜੇ ਤੇ ਅੱਗੇ ਵਾਂਗੂ ਆਪਾਂ ਜਿਹੜਾ ਮਿਲਣ ਵਰਤਣ ਲੱਗ ਜਾਈਏ। ਇੰਨੀ ਸਿਆਣਪ ਜਿਹੜੀ ਉਹ ਸਾਡੇ ਵਾਲੀ ਪੀੜ੍ਹੀ 'ਚ ਹੈ ਨਹੀਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਜਿਹੜੀ ਉਹ ਚੰਗੀ ਲੱਗੀ ਹੋਊਗੀ। ਪਰਸੋਂ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।